ਦੋਸਤੋ ਅੱਜ ਮੈਂ ਤੁਹਾਡੇ ਨਾਲ ਇੱਕ ਵਾਰ ਫਿਰ ਗੈਰ ਪੰਜਾਬੀਆਂ ਨੂੰ ਪੰਜਾਬ ਦੇ ਵਿੱਚ ਬਿਨਾਂ ਸ਼ਰਤ ਜ਼ਮੀਨ ਲੈਣ ਦੀ, ਵੋਟਰ ਬਣਨ ਦੀ, ਔਰ ਸਰਕਾਰੀ ਨੌਕਰੀਆਂ ਦੀ ਆਗਿਆ ਨਹੀਂ ਹੋਣੀ ਚਾਹੀਦੀ ਜਿਵੇਂ ਕਿ ਹਿਮਾਚਲ ਪ੍ਰਦੇਸ਼ ਨੇ ਇੱਕ ਕਾਨੂੰਨ ਬਣਾਇਆ, ਹੁਣ ਤਾਜ਼ਾ ਕਾਨੂੰਨ ਉੱਤਰਾਖੰਡ ਨੇ ਬਣਾਇਆ, ਗੁਜਰਾਤ ਵਿੱਚ ਪਹਿਲਾਂ ਹੀ ਸੀ, ਰਾਜਸਥਾਨ ਵਿੱਚ ਆਪਾਂ ਜ਼ਮੀਨ ਨਹੀਂ ਲੈ ਸਕਦੇ ਤੇ ਪੰਜਾਬ ਵਿੱਚ ਇਹ ਕਾਨੂੰਨ ਕਿਉਂ ਨਹੀਂ ਬਣਾਇਆ ਜਾ ਰਿਹਾ ਮੈਨੂੰ ਮੇਰੀ ਸਮਝ ਤੋਂ ਬਾਹਰ ਹੈ। ਜਿਹੜਾ ਮੈਂ ਬਿੱਲ ਪੇਸ਼ ਕੀਤਾ ਸੀਗਾ ਸਪੀਕਰ ਕੁਲਤਾਰ ਸਿੰਘ ਸੰਧਵਾ ਦੇ ਦਫ਼ਤਰ ਵਿੱਚ ਜਾ ਕੇ ਜਨਵਰੀ 2023 ਅੱਜ ਤਕਰੀਬਨ ਪੌਣੇ 2 ਪੌਣੇ 2 ਸਾਲ ਹੋਣ ਜਾ ਰਹੇ ਨੇ ਆ ਮੈਨੂੰ ਚਿੱਠੀ ਆਈ ਉਹਨਾਂ ਦੀ ਇੱਕ ਜਵਾਬ ਵਿੱਚ ਅ 2 ਦਿਨ ਪਹਿਲਾਂ ਤੇ ਉਹਨਾਂ ਨੇ ਇਹ ਕਿਹਾਤਾ ਜੀ ਇਹ ਜਿਹੜਾ ਤੁਹਾਡਾ ਬਿੱਲ ਸੀ ਇਹ ਅਸੀਂ ਭੇਜਤਾ ਵਾ ਡਿਪਾਰਟਮੈਂਟ ਆਫ ਰੈਵਨਿਊ ਰੀਹੈਬਿਟੇਸ਼ਨ ਡਿਜ਼ਾਸਟਰ ਮੈਨੇਜਮੈਂਟ ਪੰਜਾਬ ਵਿਦ ਰਿਗਾਰਡ ਟੂ ਫਾਈਨੈਂਸ਼ੀਅਲ ਐਸਪੈਕਟਸ ਇਨਵੋਲਡ ਇਨ ਦ ਬਿੱਲ ਅ ਪੌਣੇ 2 ਸਾਲ ਰੱਖਣ ਤੋਂ ਬਾਅਦ ਇਹ ਮੈਨੂੰ ਜਵਾਬ ਆ ਰਿਹਾ ਵਾ ਔਰ ਕਹਿ ਰਹੇ ਨੇ ਜਿੱਚ ਕੋਈ ਫਾਈਨੈਂਸ਼ੀਅਲ ਇਮਪਲੀਕੇਸ਼ਨਸ ਇਹਦੇ ਤੱਕ ਇਹਦੇ ਤਾਂ ਉਲਟਾ ਅਗਰ ਕੋਈ ਕਾਨੂੰਨ ਬਣਾਵੇਗਾ ਤੇ ਇਹਦੇ ਤਾਂ ਆਮਦਨ ਹੋਵੇਗੀ ਪੰਜਾਬ ਨੂੰ فرض ਕਰੋ ਕੋਈ ਪੰਜਾਬ ਦੇ ਵਿੱਚ ਸ਼ਰਤਾ ਪੂਰੀਆਂ ਕਰਕੇ ਕਾਨੂੰਨ ਦੇ ਹਿਸਾਬ ਨਾਲ ਕੋਈ ਜ਼ਮੀਨ ਲੈਂਦਾ ਕੋਈ ਫਲੈਟ ਲੈਂਦਾ ਕੋਈ ਕਿਸੇ ਤਰ੍ਹਾਂ ਦੀ ਵੀ ਇਨਵੈਸਟਮੈਂਟ ਕਰਦਾ ਉਹਦੇ ਨਾਲ ਤਾਂ ਰੈਵਨਿਊ ਆਊਗੀ ਸੋ ਇਸ ਕਰਕੇ ਇਹ ਬਹਾਨੇ ਸਾਜੀ ਕੀਤੀ ਜਾ ਰਹੀ ਆਮ ਆਦਮੀ ਪਾਰਟੀ ਦੀ ਸਰਕਾਰ ਵੱਲੋਂ ਮੈਂ ਆਪਣੇ ਇਸ ਮੰਗ ਨੂੰ ਦੁਬਾਰਾ ਦਰਉਣਾ ਵਾਂ ਔਰ ਮੈਂ ਸਪੀਕਰ ਸਾਹਿਬ ਨੂੰ ਕਹਿਣਾ ਕਿ ਤੁਸੀਂ ਇਸ ਕਾਨੂੰਨ ਨੂੰ ਪੰਜਾਬ ਵਿੱਚ ਇੰਟਰੋਡਿਊਸ ਕਰਨ ਤੋਂ ਡਰਦੇ ਕਿਉਂ ਤੁਸੀਂ ਇਸ ਕਾਨੂੰਨ ਨੂੰ ਪੰਜਾਬ ਦੀ ਵਿਧਾਨ ਸਭਾ ਚ ਲੈ ਕੇ ਆਓ ਔਰ 117 ਮੈਂਬਰ ਇਹਦੇ ਤੇ ਬਹਿਸ ਕਰਨ ਅਗਰ ਇਸ ਬਹਿਸ ਤੋਂ ਬਾਅਦ ਐਮਐਲਏ ਸਮਝਣ ਕੇ ਕਾਨੂੰਨ ਬਣਾਉਣ ਦੀ ਲੋੜ ਨਹੀਂ ਤਾਂ ਬਿਸ਼ੱਕ ਇਸ ਨੂੰ ਕਾਨੂੰਨ ਨੂੰ ਰੱਦ ਕੀਤਾ ਜਾਵੇ ਲੇਕਿਨ ਬਿਨਾ ਬਹਿਸ ਤੋਂ ਪੌਣੇ 2 ਸਾਲ ਤੋਂ ਤੁਸੀਂ ਮੇਰੀ ਜੇਸ ਮੰਗ ਨੂੰ ਜਿਹੜਾ ਲਟਕਾਇਆ ਤੁਸੀਂ ਪੰਜਾਬ ਨਾਲ ਧਰੋਕ ਮਾਰੇ ਔਰ ਇਹਦਾ ਕਾਰਨ ਸਪਸ਼ਟ ਆ ਕਿ ਪੰਜਾਬ ਕੇਵਲ ਪੰਜਾਬੀ ਸਪੀਕਿੰਗ ਸਟੇਟ ਸਾਰੇ ਦੇਸ਼ ਵਿੱਚ ਇੱਕ ਹੈ ਸਿੱਖਾਂ ਦੇ ਕੋਲ ਆਪਣੀ ਜਿਹਨੂੰ ਕਹਿੰਦੇ ਹੋਮ ਸਟੇਟ ਕੇਵਲ ਇੱਕ ਆ। ਔਰ ਸਾਡੀ ਜਿਹੜੀ origignal ਪੋਪੂਲੇਸ਼ਨ ਆ ਉਹ ਪਿਛਲੇ ਕੁਝ ਦਹਾਕਿਆਂ ਤੋਂ ਨੌਕਰੀਆਂ ਨਾ ਮਿਲਣ ਕਰਕੇ ਭਵਿੱਖ ਨਾ ਚੰਗਾ ਹੋਣ ਕਰਕੇ ਸਾਰੇ ਵਿਸ਼ਵ ਦੇ ਵਿੱਚ ਕੋਈ 60-70 ਲੱਖ ਜਿਹੜੀ ਆਬਾਦੀ ਸਾਡੀ ਜਾ ਚੁੱਕੀ ਆ। ਔਰ ਇੱਥੇ ਪੰਜਾਬ ਦੇ ਵਿੱਚ ਬਿਨਾਂ ਕਿਸੇ ਸ਼ਰਤ ਤੋਂ, ਬਿਨਾਂ ਕਿਸੇ ਰਿਕਾਰਡ ਤੋਂ ਮੇਰੇ ਹਿਸਾਬ ਨਾਲ 60-70 ਲੱਖ ਪੰਜਾਬੀ ਗੈਰ ਪੰਜਾਬੀ ਪੰਜਾਬ ਦੇ ਵਿੱਚ ਆ ਚੁੱਕਾ। ਜਿਹੜਾ ਤਾਂ ਆ ਚੁੱਕਾ ਵਾ ਜਿਹੜਾ ਵੋਟਰ ਬਣ ਗਿਆ ਜਿਹਦੇ ਮਕਾਨ ਬਣਾ ਲਏ ਅਸੀਂ ਉਹਦੇ ਖਿਲਾਫ ਨਹੀਂ ਗਏ ਲੇਕਿਨ ਕਟੋ-ਕਟ ਭਵੇ ਚੱਪਾ ਆਪਣੇ ਪੰਜਾਬ ਦੀ ਹੋਂਦ ਆਪਣੀ ਜਿਹੜੀ ਡੈਮੋਗ੍ਰਾਫਿਕ ਸਿਚੁਏਸ਼ਨ ਆ ਆਬਾਦੀ ਦਾ ਸੰਤੁਲਨ ਆ ਆਪਣੀ ਪਗੜੀ ਆਪਣੀ ਪਛਾਣ ਆਪਣੀ ਜ਼ੁਬਾਨ ਆਪਣਾ ਸੱਭਿਆਚਾਰ ਜੇ ਆਪਾਂ ਨਹੀਂ ਬਚਾਵਾਂਗੇ 117 ਇਲੈਕਟਿਡ ਐਮਐਲਏਸ ਤੇ ਫਿਰ ਕੌਣ ਬਚਾਵੇਗਾ ਹੁਣ ਪੰਜਾਬ ਦੇ ਪਿੰਡਾਂ ਦੇ ਵਿੱਚ ਲੋਕੀ ਮਤੇ ਪਾਉਣ ਲੱਗੇ ਪੰਚਾਇਤਾਂ ਪੰਚਾਇਤਾਂ ਮਤੇ ਕਿਉਂ ਪਾਉਣ ਜਦ ਪੰਜਾਬ ਦੀ ਵਿਧਾਨ ਸਭਾ ਕੰਪੀਟੈਂਟ ਆ ਅਸੀਂ ਲਾ ਮੇਕਰਸ ਆ ਅਸੀਂ ਵਿਧਾਨਕਾਰ ਆ ਅਸੀਂ ਕਾਨੂੰਨ ਕਿਉਂ ਨਹੀਂ ਬਣਾਉਂਦੇ ਤੇ ਲੋਕਾਂ ਨੂੰ ਇਸ ਝਮੇਲੇ 'ਚ ਕੋ ਪਾ ਰਹੇ ਆ ਔਰ ਜਿਹੜਾ ਭਗਵੰਤਪਾਨ ਦੇ ਪਿਛਲੇ ਦਿਨਾਂ ਟਿੱਪਣੀ ਕੀਤੀ ਕਿ ਜੀ ਇਹ ਕਾਨੂੰਨ ਨਹੀਂ ਚਾਹੀਦਾ ਕਿਉਂਕਿ ਸਾਡੇ ਬੱਚੇ ਵੀ ਕੈਨੇਡਾ ਤੇ ਅਮਰੀਕਾ ਦੇ ਵਿੱਚ ਜਾ ਰਹੇ ਮੈਂ ਬਿਲਕੁਲ ਭਗਵੰਤਪਾਨ ਨੂੰ ਇਹ ਕਹਿਣਾ ਚਾਹੁੰਦਾ ਕਿ ਇਹੀ ਤਾਂ ਮੈਂ ਕਹਿ ਰਿਹਾ ਵਾਂ ਕੀ ਆਪਣਾ ਬੱਚਾ ਜਿਹੜਾ ਕੈਨੇਡਾ ਜਾਂਦਾ ਉਹ ਪੀਆਰ ਜਾਂ ਵਰਕ ਪਰਮਿਟ ਜਾਂ ਸਿਟੀਜ਼ਨ ਬਿਨਾਂ ਸ਼ਰਤਾ ਪੂਰੀਆਂ ਕੀਤੇ ਬਣ ਸਕਦਾ ਉੱਥੇ ਨਹੀਂ ਬਣ ਸਕਦਾ ਉਹ ਤਾਂ ਬਲਕਿ ਉਲਟਾ 40-50 ਲੱਖ ਰੁਪਏ ਖਰਚ ਕੇ ਤਾਂ ਜਾ ਕੇ ਉੱਥੇ ਸਿਟੀਜ਼ਨ ਬਣਦੇ ਨੇ ਔਰ ਹੋਇਆ ਕਿ ਸਾਡਾ ਪੰਜਾਬ ਦਾ ਉਹ ਕੀ ਕਹਿੰਦੇ ਬ੍ਰੇਨ ਡレイン ਔਰ ਇਕਨੋਮੀ ਡレイン ਜਿਹੜਾ ਬੱਚਾ ਸਾਡਾ ਪੰਜਾਬ ਚੋਂ ਅਸੀਂ ਪਾਲਿਆ ਅਸੀਂ ਪੜਾਇਆ ਅਸੀਂ ਜਦੋਂ ਉਹ 20 21 ਸਾਲ ਦਾ ਹੋ ਗਿਆ ਉਹ ਕੈਨੇਡਾ ਚਲੇ ਗਿਆ ਉਹਨਾਂ ਨੂੰ ਪਲਿਆ ਪਲਾਇਆ ਹਿਊਮਨ ਰਿਸੋਰਸ ਮਿਲ ਗਿਆ ਔਰ ਸਾਡਾ ਪੰਜਾਬ ਦਾ 40 50 ਲੱਖ ਰੁਪਏ ਲੈ ਗਿਆ ਅਗਰ ਤੁਸੀਂ ਅੰਦਾਜ਼ਾ ਲਾ ਲਓ ਕਿ ਲੱਖ ਬੱਚਾ ਵੀ ਜੇ ਹਰ ਸਾਲ ਜਾਵੇ ਵਿਦੇਸ਼ ਚ ਤੇ ਨਾਲ ਉਹ 20 30 ਲੱਖ ਰੁਪਏ ਨਾਲ ਲੈ ਕੇ ਜਾਵੇ ਤਾਂ ਕਿੰਨੇ ਅਰਬ ਰੁਪਈਆ ਪੰਜਾਬ ਦਾ ਜਿਹੜਾ ਹੈ ਉਹ ਵਿਦੇਸ਼ਾਂ ਵਿੱਚ ਜਾ ਰਿਹਾ ਸੋ ਇਸ ਨੂੰ ਰੋਕਣ ਵਾਸਤੇ ਆਪਾਂ ਨੂੰ ਇੱਕ ਕਾਨੂੰਨ ਬਣਾਉਣਾ ਚਾਹੀਦਾ ਜਿਵੇਂ ਕਿ ਹਿਮਾਚਲ ਪ੍ਰਦੇਸ਼ ਲੈਂਡ ਰਫਾਰਮਸ ਟੈਨੈਂਸੀ ਐਕਟ 1972 ਅੱਜ ਤੋਂ 50 ਸਾਲ ਪਹਿਲਾਂ ਉਹਨਾਂ ਦੇ ਮੁੱਖ ਮੰਤਰੀ ਡਾਕਟਰ ਵਾਇਸ ਪਰਮਾਰ ਮੈਂ ਸਮਝਦਾ ਬੜੇ ਦੂਰਅੰਦੇਸ਼ੀ ਸੀਗੇ ਉਹਨਾਂ ਨੇ ਆਪਣੇ ਹਿਮਾਚਲੀਆਂ ਦੀ ਹੋਂਦ ਬਚਾ ਲਈ فرض ਕਰੋ ਹਿਮਾਚਲ ਵਿੱਚ ਇਹ ਕਾਨੂੰਨ ਨਾ ਹੁੰਦਾ ਤਾਂ ਵਿਚਾਰੇ ਜਿਹੜੇ ਪੰਜ ਪੰਜ ਚਾਰ ਚਾਰ ਬਿੱਗਿਆਂ ਦੇ ਬਾਗਵਾਨ ਸੀਗੇ ਮਾਲਕ ਸੀਗੇ ਉਹਨਾਂ ਦੀਆਂ ਪ੍ਰਾਪਰਟੀਆਂ ਦਿੱਲੀ ਵਾਲਿਆਂ ਨੇ ਬੰਬੇ ਵਾਲਿਆਂ ਨੇ ਕਲਕੱਤਾ ਵਾਲਿਆਂ ਨੇ ਅਮੀਰ ਆਦਮੀਆਂ ਨੇ ਆਣ ਕੇ ਖਰੀਦ ਲੈਣੇ ਸੀ ਔਰ ਉਹਨਾਂ ਹੀ ਬਾਗਮਾਨਾਂ ਨੂੰ ਹਿਮਾਚਲੀਆਂ ਨੂੰ ਆਪਣੇ ਬਾਗਾਂ ਵਿੱਚ ਨੌਕਰ ਬਣਾ ਲੈਣਾ ਸੀ ਉਹੀ ਪੰਜਾਬ ਦੇ ਵਿੱਚ ਹੋ ਰਿਆ ਵਾ ਔਰ ਇਸ ਤੋਂ ਇਲਾਵਾ ਸਾਡੀ ਸਰਕਾਰੀ ਨੌਕਰੀਆਂ ਤੁਸੀਂ ਜਿਹੜਾ ਆਮ ਆਦਮੀ ਪਾਰਟੀ ਕਹਿੰਦੀ ਅਸੀਂ 40 45000 ਜੌਬਸ ਦਿੱਤੀਆਂ ਤੁਸੀਂ ਅਗਰ ਇਹਦਾ ਵਾਈਟ ਪੇਪਰ ਦੇਖੋ ਛਾਇਆ ਕਰੇ ਸਰਕਾਰ ਬਹੁਤ ਸਾਰੀਆਂ ਸਾਡੀਆਂ ਨੌਕਰੀਆਂ ਜਿਹੜੀਆਂ ਨੇ ਉਹ ਦਿੱਲੀ ਦੇ ਲੋਕੀ ਰਾਜਸਥਾਨ ਦੇ ਲੋਕ ਔਰ ਹਰਿਆਣੇ ਦੇ ਲੈ ਗਏ ਕਿਉਂਕਿ ਪੰਜਾਬ ਦੇ ਵਿੱਚ ਛਲੇ ਤੱਕ ਕੋਈ ਇਸ ਤਰ੍ਹਾਂ ਦਾ ਕਾਨੂੰਨ ਨਹੀਂਗਾ ਕੋਈ ਡੋਮਿਸਾਈਲ ਲਾਉਣ ਦੀ ਕੋਈ ਸ਼ਰਤ ਨਹੀਂ ਗਈ ਤਾਂ ਉਹਦਾ ਖਮਿਆਜ਼ਾ ਵੀ ਸਾਡੇ ਨੌਜਵਾਨ ਜਿਹੜੇ ਭੁਗਤਨੇ ਪੰਜਾਬ ਵਿੱਚ ਕ੍ਰਾਈਮ ਬਹੁਤ ਔਰਿਆ ਅਨਟਰੇਸ ਕ੍ਰਾਈਮ ਜਿਹੜਾ ਬੰਦਾ ਗੈਰ ਪੰਜਾਬੀ ਇੱਥੇ ਬੈਠਾ ਕੋਈ ਫਰਜ਼ ਕਰੋ ਕਿਸੇ ਅ 1200 ਕਿਲੋਮੀਟਰ ਤੋਂ ਦੂਰ ਅਗਰ ਇੱਥੇ ਕਤਲ ਕਰਕੇ ਚਲੇ ਜਾਂਦਾ ਉਹ ਆਪਣੇ ਸਟੇਟ ਵਿੱਚ ਕਿਹੜੀ ਪੁਲਿਸ ਲਾ ਕੇ ਲੱਭੇਗੀ ਇਸ ਲਈ ਸੋਸ਼ਲ ਕਨਫਲਿਕਟ ਬਚਾਉਣ ਵਾਸਤੇ ਕ੍ਰਾਈਮ ਬਚਾਉਣ ਵਾਸਤੇ ਆਪਣੀ ਹੋਂਦ ਬਚਾਉਣ ਵਾਸਤੇ ਆਪਣੀ ਜ਼ੁਬਾਨ ਬਚਾਉਣ ਵਾਸਤੇ ਮੈਂ ਤੁਹਾਨੂੰ ਸਭ ਨੂੰ ਅਪੀਲ ਕਰੂੰਗਾ ਕਿ ਆਪਣੇ ਆਪਣੇ ਐਮਐਲਏਜ਼ ਉੱਤੇ ਪ੍ਰੈਸ਼ਰ ਪਾਓ ਔਰ ਪੰਜਾਬੀਆਂ ਨੂੰ ਮੈਂ ਵਿਸ਼ੇਸ਼ ਤੌਰ ਤੇ ਪਿੰਡਾਂ 'ਚ ਅਪੀਲ ਕਰੂੰਗਾ ਨੌਜਵਾਨਾਂ ਨੂੰ ਸਾਰੇ ਵਰਗਾਂ ਦੇ ਲੋਕਾਂ ਨੂੰ ਕਿ ਘੱਟੋ ਘੱਟ ਸੋਸ਼ਲ ਮੀਡੀਆ ਦੇ ਉੱਤੇ ਆਣ ਕੇ ਪ੍ਰੈਸ਼ਰ ਬਣਾਓ ਇੱਕ ਇੱਕ ਦੋ ਦੋ ਮਿੰਟਸ ਦੀਆਂ ਵੀਡੀਓਜ਼ ਅਪਲੋਡ ਕਰੋ ਕਿ ਹਾਂ ਪੰਜਾਬ ਦੇ ਵਿੱਚ ਵੀ ਹਿਮਾਚਲ ਪ੍ਰਦੇਸ਼ ਦੀ ਤਰਜ਼ ਤੇ ਗੁਜਰਾਤ ਦੀ ਤਰਜ਼ ਤੇ ਉੱਤਰਾਖੰਡ ਦੀ ਤਰਜ਼ ਤੇ ਔਰ ਰਾਜਸਥਾਨ ਦੀ ਤਰ੍ਹਾਂ ਤੇ ਪੰਜਾਬ ਦੇ ਵਿੱਚ ਵੀ ਇਹ ਕਾਨੂੰਨ ਬਣਾਉਣਾ ਲਾਜ਼ਮੀ ਹੈ ਕੁਝ ਲੋਕ ਸਾਡੇ ਪਾਰਟੀਆਂ ਵਾਲੇ ਇਸ ਤਰ੍ਹਾਂ ਇਸ ਕਰਕੇ ਡਰਦੇ ਨੇ ਕਿ ਸ਼ਾਇਦ ਗੈਰ ਪੰਜਾਬੀ ਸਾਡੇ ਨਾਲ ਨਾਰਾਜ਼ ਹੋ ਜਾਣਗੇ ਕਿ ਹਰ ਗੱਲ ਵੋਟ ਨਾਲ ਨਾਪੀ ਜਾਣੀ ਚਾਹੀਦੀ ਹੈ ਸਾਡੇ ਆਪਣੇ ਪੰਜਾਬ ਦੇ ਸੂਬੇ ਦਾ ਕੋਈ ਭੋਗ ਵੇਖਨੇਗਾ ਸਾਡੀ ਕੋਈ ਐਗਜ਼ਿਸਟੈਂਸ ਨਹੀਂ ਗਈ ਵੋਟ ਇੱਕ ਸੈਕੰਡਰੀ ਇਸ਼ੂ ਹੈ ਔਰ ਮੈਂ ਕਹਿਣਾ ਚਾਹੁੰਦਾ ਕਿ ਜਿਹੜੇ ਲੀਡਰ ਗੈਰ ਪੰਜਾਬੀਆਂ ਦੀ ਵੋਟਾਂ ਤੋਂ ਡਰਦੇ ਜਿਸ ਦਿਨ ਪੰਜਾਬ ਵਾਲਿਆਂ ਨੇ ਵੋਟਾਂ ਬਣਾਉਣ ਮਨ ਬਣਾ ਲਿਆ ਕਿ ਅਸੀਂ ਇਹਨਾਂ ਲੀਡਰਾਂ ਨੂੰ ਵੋਟਾਂ ਨਹੀਂ ਪਾਉਣੀਆਂ ਜਮਾਨਤਾਂ ਜਪਤ ਹੋਣਗੇ ਸੋ ਮੇਰਾ ਇਸ਼ੂ ਇਹ ਬਰਕਰਾਰ ਹੈ ਮੈਨੂੰ ਨਫਾ ਹੋਵੇ ਮੈਨੂੰ ਨੁਕਸਾਨ ਹੋਵੇ ਮੈਂ ਇਸ ਇਸ਼ੂ ਨੂੰ ਪਰਸੂ ਕਰਦੇ ਰਹਿਣਾ ਔਰ ਵਾਹਿਗੁਰੂ ਦੇ ਕਿਰਪਾ ਨਾਲ ਇਹ ਕਾਨੂੰਨ ਪੰਜਾਬ ਦੀ ਵਿਧਾਨ ਸਭਾ ਵਿੱਚ ਅਵਸ਼ਿਅ ਬਣੇਗਾ ਸਿਰਫ ਪੰਜਾਬ ਦੇ ਜ਼ਿਹੋਸ਼ ਲੋਕਾਂ ਦੀ ਜਿਹੜੇ ਸਮਝਦਾਰ ਨੇ ਜਿਹੜੇ ਬੁੱਧੀਜੀਵੀ ਨੇ ਜਿਹੜੇ ਅਕਲਮੰਦ ਲੋਕ ਨੇ ਮੈਂ ਉਹਨਾਂ ਨੂੰ ਅਪੀਲ ਕਰੂੰਗਾ ਕਿ ਇਸ ਦਾ ਜਿਆਦਾ ਤੋਂ ਜਿਆਦਾ ਪ੍ਰੈਸ਼ਰ ਬਿਲਡ ਅਪ ਕਰੋ ਕਿਉਂਕਿ ਹੋ ਸਕਦਾ ਹੈ ਕਿ ਆਮ ਆਦਮੀ ਪਾਰਟੀ ਦੀ ਸਰਕਾਰ ਜਿਹੜੀ ਆ ਉਹ ਭਗਵੰਤ ਮਾਨ ਤੇ ਕੁਲਤਾਰ ਸੰਧਵਾ ਚਾਹੁੰਦੇ ਵੀ ਹੋਣਗੇ ਕਿ ਕਾਨੂੰਨ ਲੈ ਕੇ ਆਉਣਾ ਕਿਉਂਕਿ ਉਹਨਾਂ ਰਿਜੈਕਟ ਨਹੀਂ ਕੀਤਾ ਡਰਦਿਆਂ ਨੇ ਤੋਂ ਨਹੀਂ ਲਿਆ ਸਕਦੇ ਕਿਉਂਕਿ ਇਹਨਾਂ ਨੂੰ ਚਲਾਉਣ ਵਾਲੇ ਪਿੱਛੇ ਬੈਠੇ ਨੇ ਦਿੱਲੀ ਦੇ ਇਹਨਾਂ ਦੇ ਆਕਾ ਜਿਹੜੇ ਨੇ ਉਹ ਸ਼ਾਇਦ ਇਹਨਾਂ ਨੂੰ ਕਾਨੂੰਨ ਨਹੀਂ ਬਣਾਉਣ ਬਣਾਉਣ ਦੇਣ ਦੀ ਆਗਿਆ ਦੇਣਗੇ ਕਿਉਂਕਿ ਉਹਨਾਂ ਨੂੰ ਸੂਟ ਕਰਦਾ ਕਿ ਜਿਆਦਾ ਤੋਂ ਜਿਆਦਾ ਪੰਜਾਬ ਦੇ ਵਿੱਚ ਗੈਰ ਪੰਜਾਬੀ ਆਉਣਗੇ ਤੇ ਸ਼ਾਇਦ ਸਾਡੀਆਂ ਜਿਹੜੀਆਂ ਵੋਟਾਂ ਬਣ ਇਹਦੇ ਨਾਲ ਹੀ ਮੈਂ ਦੂਸਰਾ ਜਿਹੜਾ ਬਿਲ ਮੇਰੇ ਦੋ ਬਿਲ ਸੀਗੇ ਉਹ ਮੈਂ ਜਿਹੜਾ ਦਿੱਤਾ ਸੀਗਾ ਰਿਗਾਰਡਿੰਗ ਉਹ ਇੱਕ ਦਿੱਤਾ ਸੀਗਾ ਕਿ ਪੰਜਾਬ ਟਰਮੀਨੇਸ਼ਨ ਆਫ ਪਾਵਰ ਪਰਚੇਸ ਐਗਰੀਮੈਂਟਸ ਪੀਪੀਏ ਜਿਹੜੇ ਬਿਜਲੀ ਦੇ ਬਹੁਤ ਮਹਿੰਗੇ ਕਹਿੰਦੇ ਸੀ ਨਾ ਆਮ ਆਦਮੀ ਪਾਰਟੀ ਦੇ ਲੀਡਰ ਕੇ ਅਕਾਲੀਆਂ ਨੇ ਵੱਡੇ ਵੱਡੀਆਂ ਕੰਪਨੀਆਂ ਨਾਲ ਥਰਮਲ ਪਲਾਂਟਾਂ ਨਾਲ ਮਹਿੰਗੇ ਪਾਵਰ ਪਰਚੇਸ ਐਗਰੀਮੈਂਟ ਕਰ ਰਹੇ ਨੇ ਇਹਨਾਂ ਨੇ ਮੇਰਾ ਉਹ ਵੀ ਰੱਦ ਕਰ ਦਿੱਤਾ ਉੱਪਰ ਮੈਂ ਉਸ ਨੂੰ ਮਾਰਕ ਨਹੀਂ ਕੀਤਾ ਪਹਿਲਾ ਪੈਰਾ ਜਿਹੜਾ ਹੈ ਉਹ ਪੀਪੀਏਸ ਦਾ ਹੈ ਇਹ ਸਿਰਫ ਮੈਂ ਦੱਸਣਾ ਚਾਹੁੰਦਾ ਕਿ ਜਿਹੜੀ ਪਾਰਟੀ ਸੱਤਾ ਤੋਂ ਬਾਹਰ ਬਹੁਤ ਰੋੜਾ ਪਾਉਂਦੀ ਸੀ ਕਿ ਅਕਾਲੀਆਂ ਨੇ ਪੰਜਾਬ ਦੀ ਬਿਜਲੀ ਵੇਚ ਦਿੱਤੀ ਮਹਿੰਗੀ ਕਰ ਦਿੱਤੀ ਇਹਨਾਂ ਨੇ ਉਹ ਵੀ ਮੇਰਾ ਬਿੱਲ ਰੱਦ ਕਰ ਦਿੱਤਾ ਚਲੋ ਉਸ ਬਿੱਲ ਦਾ ਮੈਨੂੰ ਕੋਈ ਇਤਰਾਜ਼ ਨਹੀਂਗਾ ਲੇਕਿਨ ਜਿਹੜਾ ਇਹ ਪੰਜਾਬ ਦਾ ਇੱਕ ਇੰਪੋਰਟੈਂਟ ਬਿੱਲ ਹੈ ਤੁਸੀਂ ਇਹਨੂੰ ਠੰਡੇ ਬਸਤੇ ਚ ਮਤ ਪਾਓ ਔਰ ਇਹ ਕਾਨੂੰਨ ਪੰਜਾਬ ਦੀ ਵਿਧਾਨ ਸਭਾ ਚ ਇੰਟਰੋਡਿਊਸ ਕਰੋ ਬਹਿਸ ਕਰਾਓ ਅਗਰ ਨਹੀਂ ਪਾਸ ਹੋਵੇਗਾ ਤਾਂ ਮੈਂ ਵੀ ਇਸ ਮੰਗ ਨੂੰ ਜਿਹੜਾ ਹੈ ਉਹਦੇ ਤੇ ਰੀਕਨਸਿਡਰ ਕਰ ਲੂੰਗਾ ਇੱਕ ਵਾਰ ਫਿਰ ਮੈਂ ਸਾਰੇ ਪੰਜਾਬ ਦੇ ਨੌਜਵਾਨਾਂ ਨੂੰ ਵਿਸ਼ਵ ਚ ਬੈਠੇ ਪੰਜਾਬੀਆਂ ਨੂੰ ਇਹ ਅਪੀਲ ਕਰੂੰਗਾ ਕਿ ਆਪਣੇ ਸੋਸ਼ਲ ਮੀਡੀਆ ਅਕਾਊਂਟਸ ਦੇ ਉੱਤੇ ਜਾ ਕੇ ਇਸ ਬੜੇ ਇੰਪੋਰਟੈਂਟ ਵਾਈਟਲ ਲੈਜਿਸਲੇਸ਼ਨ ਦੀ ਸਪੋਰਟ ਕਰੋ ਤਾਂ ਕਿ ਪੰਜਾਬ ਜਿਹੜਾ ਇਹ ਕਾਨੂੰਨ ਬਣਾ ਕੇ ਤੇਕੇ ਪੰਜਾਬੀਆਂ ਦੀ ਜਿਹੜੀ ਰੈਂਡਮ ਐਂਟਰੀ ਆ ਉਹ ਬੰਦ ਕੀਤੀ ਜਾ ਸਕੇ ਸਾਡੇ ਵੱਲੋਂ ਜਿਹੜੇ ਹਾੜੀ ਸੋਣੀ ਦੇ ਫਸਲਾਂ ਤੇ ਮਿਹਨਤ ਕਰਦੇ ਨੇ ਉਹ ਜੀ ਸੱਤ ਕੇ ਪੰਜਾਬ ਚੋਂ ਮਿਹਨਤ ਕਰਨ ਪੈਸੇ ਕਮਾਉਣ ਆਪਣੇ ਪਰਿਵਾਰਾਂ ਨੂੰ ਪਾਲਣ ਔਰ ਮੈਂ ਇਹ ਵੀ ਨਹੀਂ ਕਹਿ ਰਿਹਾ ਕਿ ਅਸੀਂ ਕੰਪਲੀਟ ਬੈਂਚ ਚਾਹੁੰਨੇ ਅਸੀਂ ਕਹਿੰਨੇ ਕਿ ਸਿਰਫ ਇੱਕ ਲਾਅ ਬਣਾ ਦਿਓ ਜਿਹੜਾ ਵੀ ਉਹ ਸ਼ਰਤਾ ਪੂਰੀਆਂ ਕਰਕੇ ਆਵੇ ਉਹ ਜੀ ਸੱਤ ਕੇ ਪੰਜਾਬ ਦੇ ਵਿੱਚ ਚਾਹੇ ਇੰਡਸਟਰੀ ਲਾਵੇ ਚਾਹੇ ਵੋਟਰ ਬਣੇ ਚਾਹੇ ਮਾਲਕ ਬਣੇ ਚਾਹੇ ਸਰਕਾਰੀ ਨੌਕਰੀ ਲਵੇ ਸਾਨੂੰ ਕੋਈ ਇਤਰਾਜ਼ ਨਹੀਂਗਾ ਪਰ ਬਿਨਾਂ ਸ਼ਰਤ ਤੋਂ ਜਿਹੜੇ ਲੁੱਕੀ ਆ ਰਹੇ ਨੇ ਔਰ ਜਿਹੜਾ ਇਹ ਕਹਿੰਦੇ ਆਪਣੇ ਕੁਝ ਕਿ ਜੀ ਕੈਨੇਡਾ ਨੇ ਵੀ ਤਾਂ ਲੋਕਾਂ ਨੂੰ ਦਿੱਤਾ ਇਜਾਜ਼ਤ ਦਿੱਤੀ ਪਹਿਲੀ ਗੱਲ ਤਾਂ ਸ਼ਰਤਾਂ ਦੇ ਨਾਲ ਕੀਤੀ ਕਾਨੂੰਨ ਬਣਾ ਕੇ ਕੀਤੀ ਹੈ ਦੂਸਰਾ ਕਿ ਕੈਨੇਡਾ ਦੀ origignal ਪਾਪੂਲੇਸ਼ਨ ਨਹੀਂ ਸ਼ਿਫਟ ਹੋ ਰਹੀ ਉਹ ਜਿੰਨੇ ਵੀ ਸੀਗੇ ਉਹਨਾਂ ਦਾ ਰਕਬਾ ਤੁਹਾਨੂੰ ਪਤਾ ਕਿ ਇੰਡੀਆ ਨਾਲੋਂ 2-3 ਗੁਣਾ ਵੱਡਾ ਵਾ ਉਹਨਾਂ ਨੂੰ ਮੈਨਪਾਵਰ ਤੇ ਹਿਊਮਨ ਰਿਸੋਰਸ ਦੀ ਲੋੜ ਸੀ ਰਕਬਾ ਬਹੁਤ ਜ਼ਿਆਦਾ ਸੀ ਉਹਨਾਂ ਨੇ ਜਿੰਨੇ ਚਾਹੀਦੇ ਸੀ ਉਹ ਲੈ ਲੈਂਦੇ ਨੇ ਬਾਅਦ ਚ ਉਹਨਾਂ ਨੇ ਹੁਣ ਵੀ ਬੰਦ ਕਰਤਾ ਕਿ ਜਿਹੜਾ ਸਟੂਡੈਂਟ ਵੀਜ਼ਾ ਸੀ 35-40% ਰੋ ਤੇ ਕਟੌਤੀ ਲਾ ਰਹੇ ਆ ਸੋ ਹਰ ਦੇਸ਼ ਆਪਣੀ ਜ਼ੁਬਾਨ ਆਪਣੀ ਪਹਿਚਾਨ ਔਰ ਆਪਣੇ ਸੱਭਿਆਚਾਰ ਨੂੰ ਬਚਾਉਂਦਾ ਤੇ ਪੰਜਾਬ ਕਿਉਂ ਨਹੀਂ ਬਚਾਰਿਆ ਮੇਰੀ ਸਮਝ ਤੋਂ ਬਾਹਰ ਆ ਆਪਣੇ ਆਪਣੇ ਰਿਸਪੈਕਟਿਵ ਐਮ ਐਲ ਏਸ ਐਮ ਪੀਸ ਦੇ ਉੱਤੇ ਪ੍ਰੈਸ਼ਰ ਪਾਓ ਆਮ ਆਦਮੀ ਪਾਰਟੀ ਦੀ ਸਰਕਾਰ ਤੇ ਪ੍ਰੈਸ਼ਰ ਪਾਓ ਕਿ ਇਹ ਜਿਹੜਾ ਕਾਨੂੰਨ ਇਨਟਰੋਡਿਊਸ ਕੀਤਾ ਜਾਵੇ ਤਾਂ ਕਿ ਪੰਜਾਬ ਨੂੰ ਅਸੀਂ ਉਹਦੀ ਆਬਾਦੀ ਇਸ ਦਸਤ ਸੰਤੁਲਨ ਉਹਦੀ ਜ਼ੁਬਾਨ ਔਰ ਉਹਦਾ ਪਹਿਰਾਵਾ ਉਹਦਾ ਸੱਭਿਆਚਾਰ ਜਿਹੜਾ ਬਚਾ ਸਕੇ ਅਗਰ ਤੁਸੀਂ ਮੇਰੇ ਨਾਲ ਇਹਨਾਂ ਇਸ ਮੁੱਦੇ ਦੇ ਉੱਤੇ ਸਹਿਮਤ ਹੋ ਤਾਂ ਮੇਰੀ ਵੀਡੀਓ ਨੂੰ ਜਿਆਦਾ ਤੋਂ ਜਿਆਦਾ ਸ਼ੇਅਰ ਕਰਨਾ ਔਰ ਗਵਰਨਮੈਂਟ ਤੇ ਪ੍ਰੈਸ਼ਰ ਬਣਾਉਣ ਵਾਸਤੇ ਇੱਕ ਇੱਕ ਦੋ ਦੋ ਮਿੰਟ ਦੀ ਵੀਡੀਓ ਸਾਰੇ ਪੰਜਾਬ ਦੇ ਵਿੱਚੋਂ ਬਣਾ ਕੇ ਅ ਸਰਕਾਰ ਦੇ ਕੰਨਾਂ ਤੱਕ ਇਹ ਮੰਗ ਜ਼ਰੂਰ ਪਹੁੰਚਾਈ ਜਾਵੇ ਮੇਰੇ ਨਾਲ ਜੁੜਨਾਸਤੇ ਤੁਹਾਡਾ ਸਾਰਿਆਂ ਦਾ ਬਹੁਤ ਬਹੁਤ ਸ਼ੁਕਰੀਆ ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ